Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਤੋਂ ਜਿਹੜੀ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ ਔਰ ਪੰਜਾਬ ਦੇ ਜਿਹੜੇ 12 ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ ਔਰ 1000 ਤੋਂ ਵੱਧ ਜਿਹੜੇ ਪਿੰਡ ਨੇ ਹੜ੍ਹ ਪ੍ਰਭਾਵਿਤ ਹੋਏ ਨੇ। ਜਿਹੜੀ ਪਾਣੀ ਦੀ ਆਮਦ ਆ ਲਗਾਤਾਰ ਹੋ ਰਹੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਔਰ ਲੈਂਡ ਸਲਾਈਡ ਹੋਣ ਕਾਰਨ ਜਿਹੜਾ ਪੰਜਾਬ ਦੇ ਡੈਮਾਂ ਦੇ ਵਿੱਚ ਪਾਣੀ ਦੀ ਜਿਹੜੀ ਆਮਦ ਆ ਵਧੀ ਆ। ਔਰ ਜੇ ਗੱਲਬਾਤ ਕਰੀਏ ਤਾਂ ਜਿਹੜੀ ਡੈਮਾਂ ਦੇ ਵਿੱਚ ਕਈ ਲੱਖ ਕਿਊਸਿਕ ਪਾਣੀ ਇਸ ਟਾਈਮ ਵਧਿਆ ਹੋਇਆ। ਔਰ ਅੱਜ ਅਸੀਂ ਸਮਰਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜ਼ਿੰਦਗੀ ਦੀ ਜਿਹੜੀ ਰਫ਼ਤਾਰ ਆ ਉਹ ਸਲੋ ਹੋਈ ਆ। ਸਬਜ਼ੀਆਂ ਤੇ ਫਰੂਟ ਦੇ ਭਾਅ ਮੀਂਹ ਦੇ ਕਾਰਨ ਵਧੇ ਨੇ, ਕਿਉਂਕਿ ਹਿਮਾਚਲ ਤੋਂ ਕਈ ਸਬਜ਼ੀਆਂ ਔਰ ਫਰੂਟ ਉੱਥੋਂ ਪੰਜਾਬ ਦੇ ਵਿੱਚ ਆਉਂਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਇੱਕ ਫਰੂਟ ਵਿਕਰੇਤਾ ਦੁਕਾਨਦਾਰ ਹੈਗੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਰਵੀ ਕੁਮਾਰ ਆ ਜੀ।
ਕਿਹੜਾ ਕਿਹੜਾ ਫਰੂਟ ਆ ਜਿਹੜਾ ਬਾਹਰੋਂ ਆਉਂਦਾ ਔਰ ਕਿਹੜਾ ਕਿਹੜਾ ਫਰੂਟ ਆ ਜਿਹੜਾ ਮਹਿੰਗਾ ਹੋਇਆ ਬਾਰਿਸ਼ ਕਰਕੇ?
ਬਾਰਿਸ਼ ਕਰਕੇ ਜੀ, ਜਿਵੇਂ ਆਪਣਾ ਸੇਬ ਆ ਜੀ, ਸੇਬ ਸਾਰੇ ਹਿਮਾਚਲ ਤੋਂ ਆਉਣਾ, ਸ਼ਿਮਲੇ ਤੋਂ ਆਉਣਾ ਜੀ। ਉਹ ਰਾਹ ਸਾਰੇ ਬੰਦ ਨੇ ਜੀ। ਉਹ ਰਾਹ ਬੰਦ ਹੋਣ ਕਰਕੇ ਉਧਰ ਗੱਡੀ ਫਸੀ ਪਈ ਆ ਸਾਰੀ ਤੇ ਇੱਧਰ ਫਰੂਟ ਆ ਨਹੀਂ ਰਿਹਾ ਇਸ ਟਾਈਮ ਜੀ। ਜਮੇ ਜੋ ਵੀ ਫਰੂਟ ਆ ਰਿਹਾ, ਗਲਿਆ ਆ ਰਿਹਾ, ਐਨ ਜਮੇ ਪੱਕਿਆ ਹੋਇਆ ਆ ਰਿਹਾ, ਬਿਲਕੁਲ ਤਿਆਰ ਜਾ। ਉੱਪਰੋਂ ਸਾਫ਼ ਨੇ, ਵਿੱਚੋਂ ਗਲੇ ਹੋਏ ਨਿਕਲ ਰਹੇ ਨੇ ਜੀ, ਮੀਂਹ ਕਰਕੇ ਜੀ, ਬਰਸਾਤ ਕਰਕੇ।
ਕਈ ਫਰੂਟ ਇਹੋ ਜਿਹੇ ਵੀ ਨੇ ਜਿਹੜੇ ਪੰਜਾਬ ਦੇ ਵਿੱਚ ਸਟੋਰ ਕਰਕੇ ਰੱਖੇ ਜਾਂਦੇ ਆ ਔਰ ਉਹਨਾਂ ਤੋਂ ਤੁਸੀਂ ਖਰੀਦਦੇ ਹੋ?
ਹਾਂਜੀ, ਸਟੋਰ ਹੁੰਦੇ ਨੇ, ਜਿਵੇਂ ਕਿ ਬੱਬੂ ਕੋਸਾ ਸਟੋਰ ਹੁੰਦੇ ਨੇ। ਇਸ ਟਾਈਮ ਸਾਰੇ ਬੱਬੂ ਕੋਸੇ ਖਰਾਬ ਆ ਰਹੇ ਨੇ, ਜਿਵੇਂ ਗਲੇ ਹੋਏ। ਕੱਲ ਵੀ ਪੇਟੀ ਆਈ ਹੈ ਸਾਡੇ ਕੋਲ, ਸਾਰੇ ਗਲੇ ਹੋਏ ਪੇਟੀ ਆਏ ਨੇ ਸਾਰੀ। ਉਹ 1500 ਦੀ ਪੇਟੀ ਆ, ਆਲੂ ਬੁਖਾਰੇ ਦੀ ਆ, ਉਹ ਸਾਰੇ ਤਕਰੀਬਨ ਖਰਾਬ ਆ ਰਹੇ ਨੇ।
ਸੇਬ ਕਿੱਥੋਂ ਆਉਂਦਾ ਤੁਹਾਡੇ ਕੋਲ?
ਸੇਬ ਇਸ ਟਾਈਮ ਆਪਣਾ ਸ਼ਿਮਲਾ ਤੇ ਕੁੱਲੂ ਤੋਂ ਆ ਰਿਹਾ ਸੀ, ਉਹ ਵੀ ਨਹੀਂ ਆ ਰਿਹਾ ਜੀ ਹੁਣ। ਹੁਣ ਜਿਵੇਂ ਮਤਲਬ ਕਿ ਜਿਵੇਂ ਸਟੋਰ ਆ, ਉਹੀ ਆ ਰਹੇ ਨੇ ਜੀ। ਜੀ ਸਰ।
ਤੇ ਕਿਹੜਾ ਫਰੂਟ ਦਾ ਜਿਹੜਾ ਭਾਅ ਇਸ ਟਾਈਮ ਅਸਮਾਨ ਛੂਹ ਰਿਹਾ?
ਇਸ ਟਾਈਮ ਜੀ ਸਾਰੇ ਫਰੂਟ ਵੱਧ ਗਏ ਨੇ ਜੀ ਰੇਟ। ਸੇਬ ਦਾ ਹਲੇ ਹੋਰ ਵੀ ਵੱਧ ਜਾਣਾ ਜੀ। ਜਿਵੇਂ ਸਾਨੂੰ ਪਤਾ ਲੱਗਿਆ ਪਿੱਛੋਂ ਕੋਈ ਵੀ ਗੱਡੀ, ਮੰਡੀ ਬਿਲਕੁਲ ਖਾਲੀ ਆ। ਲੁਧਿਆਣੇ ਵਾਲੀ ਵੀ ਮੰਡੀ ਖਾਲੀ ਆ ਤੇ ਆਪਣੇ ਖੰਨੇ ਵਾਲੀ ਵੀ ਮੰਡੀ ਖਾਲੀ ਪਈ ਆ ਜੀ।
ਗਾਹਕਾਂ ਦਾ ਕੀ ਅਸਰ ਆ? ਗਾਹਕ ਤੁਹਾਡੇ ਕੋਲ ਮਹਿੰਗਾ ਸਮਾਨ ਦੇਖ ਕੇ ਖਰੀਦ ਰਹੇ ਨੇ ਕਿ ਨਹੀਂ? ਗਾਹਕੀ ਦਾ ਫਰਕ ਪਿਆ?
ਗਾਹਕ ਤਾਂ ਜੇ ਆਵੇ ਤਾਂ ਦੇਵੇ, ਗਾਹਕ ਆਉਂਦਾ ਹੀ ਨਹੀਂ ਜੀ ਮੀਂਹ ਦੇ ਵਿੱਚ। ਜਿਹੜਾ ਮਾੜਾ ਮੋਟਾ ਆਉਂਦਾ, ਉਹ ਵੀ ਕਹਿੰਦਾ ਰੇਟ ਵਧਿਆ ਹੋਇਆ ਜੀ, ਕੀ ਖਾਵਾਂਗੇ, ਕੀ ਰੱਖਾਂਗੇ ਜੀ। ਠੀਕ ਹੈ ਜੀ।
ਤੇ ਇਸ ਟਾਈਮ ਦੇਖਿਆ ਜਾਵੇ ਤੁਹਾਡੇ ਕੋਲ ਅਮਰੂਦ, ਸੇਬ ਔਰ ਕੀ ਮਸੰਮੀ ਹੈਗਾ, ਮਸੰਮੀ ਦਾ ਕੀ ਪ੍ਰਾਈਸ ਹੈ?
ਮੌਸਮੀ ਇਸ ਟਾਈਮ ਜੀ 80 ਤੋਂ 70 ਦਾ ਰੇਟ ਹੈ ਜੀ ਤੇ ਮਤਲਬ ਪਿੱਛੇ ਵੀ ਉਹਨਾਂ ਦਾ ਰੇਟ ਵਧਿਆ ਹੋਇਆ ਜੀ। ਜੀ।
ਤੇ ਅਮਰੂਦ ਵਗੈਰਾ ਤਾਂ ਇੱਥੋਂ ਪੰਜਾਬ ਤੋਂ ਹੀ ਹੈ?
ਹਾਂਜੀ, ਲੋਕਲ ਅਮਰੂਦ ਆ। ਲੋਕਲ ਅਮਰੂਦ ਦੇ ਵਿੱਚ ਇਸ ਟਾਈਮ ਸੁੰਡ ਬਹੁਤ ਹੈ ਜੀ, ਬਰਸਾਤ ਕਰਕੇ ਉਹ ਵਿਕ ਨਹੀਂ ਰਹੀ ਆ। ਇੰਪੋਰਟਡ ਜਿਹੜਾ ਅਮਰੂਦ ਆ, ਉਹੀ ਵਿਕ ਰਿਹਾ ਜੀ। ਉਹਦਾ ਵੀ ਰੇਟ 120, 100 ਦਾ ਰੇਟ ਹੋਇਆ ਹੋਇਆ ਜੀ।
ਤੁਹਾਡੀ ਇਨਕਮ 'ਚੋਂ ਵੀ ਫਰਕ ਪਿਆ ਰੋਜ਼ਾਨਾ ਦਾ?
ਬਹੁਤ ਫਰਕ ਹੈ ਜੀ, ਕੰਮ ਨਹੀਂ ਹੈਗਾ ਜੀ, ਜਮੇ ਹੀ ਕੰਮ ਨਹੀਂ ਹੈਗਾ ਜੀ। ਮਤਲਬ ਰੁਪਈਏ ਦੇ ਵਿੱਚ 25 ਪੈਸੇ ਦਾ ਕੰਮ ਰਹਿ ਗਿਆ ਜੀ, ਉਹ ਵੀ ਨਹੀਂ ਹੈਗਾ ਜੀ, 25 ਪੈਸਾ ਵੀ ਕੰਮ ਨਹੀਂ ਹੈਗਾ ਜੀ।
ਬਾਰਿਸ਼ ਕਰਕੇ?
ਇਹ ਬਰਸਾਤ ਕਰਕੇ ਆ ਜੀ।
ਸੋ ਸਮਰਾਲਾ ਸ਼ਹਿਰ ਦੇ ਵਿੱਚ ਇੱਕ ਚੌੜਾ ਬਾਜ਼ਾਰ ਆ, ਉੱਥੇ ਇੱਕ ਸਬਜ਼ੀ ਵੇਚਣ ਵਾਲੇ ਭਾਈ ਸਾਹਿਬ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕਿਉਂਕਿ ਸਮਰਾਲਾ ਦੇ ਵਿੱਚ ਜਗ੍ਹਾ ਜਗ੍ਹਾ ਤੇ ਭਾਰੀ ਮੀਂਹ ਪੈਣ ਕਾਰਨ ਪਾਣੀ ਖੜਾ ਔਰ ਗਾਹਕ ਵੀ ਬਹੁਤ ਟਾਵੇਂ ਟਾਵੇਂ ਨਜ਼ਰ ਆ ਰਹੇ ਆ, ਕਿਉਂਕਿ ਆ ਜਿਹੜਾ ਕਾਫੀ ਲੋਕ ਨੇ ਮੀਂਹ ਤੋਂ ਬਚਣ ਲਈ ਬਾਹਰ ਘਰਾਂ ਤੋਂ ਨਹੀਂ ਨਿਕਲ ਰਹੇ। ਗੱਲਬਾਤ ਕਰ ਲੈਂਦੇ ਆ ਸਬਜ਼ੀ ਵੇਚਣ ਵਾਲੇ ਭਾਈ ਸਾਹਿਬ। ਭਾਈ ਸਾਹਿਬ ਜੀ, ਕੀ ਨਾਮ ਆ ਤੁਹਾਡਾ?
ਰਾਮ ਸੁਖ।
ਕਦੋਂ ਤੋਂ ਕਰਦੇ ਹੋ ਸਬਜ਼ੀ ਦਾ ਕੰਮ?
ਹੋ ਗਏ ਵੀਰੇ 20-25 ਸਾਲ ਹੋ ਗਏ ਆਪਾਂ ਨੂੰ ਕਰਦੇ ਕੰਮ।
ਹੂੰ ਹੂੰ
ਆਏ ਮਾਹੌਲ ਕਦੇ ਨਹੀਂ ਦੇਖਿਆ ਮੈਂ ਪਰ ਜਿੰਨੇ ਬਾਰਿਸ਼ ਕੀ ਹੋਗੀ ਨਾ, ਆਏ ਬਾਰਿਸ਼ ਕਦੇ ਦੇਖੀ ਨਹੀਂ ਮੈਂ ਵੀਰੇ।
ਆ ਭਾਰੀ ਬਰਸਾਤ ਕਾਰਨ, ਜਿਵੇਂ ਪਿਛਲੇ ਕਈ ਦਿਨਾਂ ਤੋਂ ਭਾਰੀ ਬਰਸਾਤ ਪੈ ਰਹੀ ਹੈ, ਕਿੰਨਾ ਕੁ ਫਰਕ ਪਿਆ ਤੁਹਾਡੇ ਸਬਜ਼ੀ ਦੇ ਕੰਮ ਦੇ ਵਿੱਚ?
ਫਰਕ ਤੇ ਵੀਰੇ ਨਾ ਬਹੁਤ ਫਰਕ ਪੈ ਗਿਆ, 20% ਦਾ ਕੰਮ ਰਹਿ ਗਿਆ ਹੁਣ।
ਹੂੰ ਹੂੰ
ਜੇ 100 ਦੇ ਵਿੱਚ 20% ਕੰਮ ਰਹਿ ਗਿਆ, ਗਾਂਹ ਨਿਕਲਦਾ ਨਹੀਂ ਆ।
ਹੂੰ
ਲੋਕਾਂ ਦੇ ਘਰਾਂ 'ਚ ਪਾਣੀ ਖੜਿਆ ਹੋਇਆ, ਬਹੁਤ ਬੁਰਾ ਹਾਲ ਹੈ।
ਹੂੰ
ਲੋਕ ਗਰੀਬ ਬੰਦੇ ਨੇ ਸਬਜ਼ੀ ਲੈਣੀ ਔਖੀ ਹੈ, ਇੰਨੀ ਸਬਜ਼ੀ ਮਹਿੰਗੀ ਹੋ ਗਈ ਜੀ।
ਹੂੰ
ਸਮਝੇ ਗੱਲ, ਬੰਦਾ ਕੀ ਕਰੇ ਦਿਹਾੜੀ ਬੰਦਾ ਦੱਸੋ, ਨਾ ਉਹਨੂੰ ਕੰਮ ਮਿਲਦੇ ਨੇ, ਨਾ ਤੇ ਪੈਸੇ ਖਰਚਦੇ ਨੇ।
ਹੂੰ
ਸੱਚਾਂ ਸਬਜ਼ੀ ਇੰਨੀ ਮਹਿੰਗੀ ਹੋ ਗਈ, ਸਾਨੂੰ ਰੱਖਣੀ ਪੈਂਦੀ ਹੈ, ਪਰ ਮਾਲ ਸਬਜ਼ੀ ਖਰਾਬ ਬਹੁਤ ਹੋ ਰਹੀ ਹੈ ਬਰਸਾਤ ਕਰਕੇ।
ਹੂੰ
ਜਿਹੜਾ ਮੀਂਹ ਪੈਂਦਾ ਸਾਰਾ ਚੀਜ਼ ਖਰਾਬ ਹੋ ਜਾਂਦੀ, ਸਾਰੀ ਹੋ ਜਾਂਦੀ ਹੈ ਜੀ।
ਜਿਹੜਾ ਮੰਨ ਲਓ ਅੱਜ ਸਵੇਰੇ ਤੁਸੀਂ ਸਬਜ਼ੀ ਮੰਡੀ ਚੋਂ ਖਰੀਦਦੇ ਹੋ, ਉਹ ਕਿੰਨੇ ਦਿਨ ਚੱਲਦੀ ਹੈ?
ਵੀਰੇ ਹੁਣ ਤੇ ਜਿਹੜਾ ਬਰਸਾਤ ਸਬਜ਼ੀ ਹੁੰਦੀ ਹੈ ਵੀਰੇ, ਬਸ 10 ਘੰਟਾ 12 ਘੰਟਾ ਚੱਲਦੀ ਹੈ ਬਸ।
ਹੂੰ
ਕਿ ਸਬਜ਼ੀ ਬਰਸਾਤ ਦੀ ਸਬਜ਼ੀ ਹੁੰਦੀ ਆ, ਇਹ ਬਰਸਾਤ ਦੀ ਸਬਜ਼ੀ ਸਾਰੀ ਖਰਾਬ ਹੋ ਜਾਂਦੀ ਹੈ ਜੀ, ਕਿ ਪਾਣੀ ਲੱਗਿਆ ਹੁੰਦਾ ਹੈ ਜੇ, ਇਹ ਪਾਣੀ ਨਾਲ ਬਹੁਤ ਅਸਰ ਪੈਂਦਾ ਵੀਰ ਜੀ।
ਸਭ ਨਾਲ ਮਹਿੰਗੀ ਸਬਜ਼ੀ ਕਿਹੜੀ ਹੈ ਇਸ ਟਾਈਮ ਤੁਹਾਡੀ?
ਸਬਜ਼ੀ ਵੀ ਇਸ ਸਮੇਂ ਮਟਰ, ਗੋਭੀ ਸਬਜ਼ੀ ਜਿਹੜਾ ਸਬਜ਼ੀ ਹੁੰਦਾ, ਪਹਾੜੀ ਸਬਜ਼ੀ ਸਬਜ਼ੀ ਸਾਰੀ, ਸ਼ਿਮਲਾ ਮਿਰਚ ਹੋ ਗਿਆ, ਔਰ ਚੀਜ਼ਾਂ ਸਬਜ਼ੀਆਂ ਹੋ ਗਈ, ਮਹਿੰਗੀ ਸਬਜ਼ੀਆਂ ਸਾਰੀਆਂ।
ਲੋਕੀ ਮਟਰ ਖਰੀਦ ਰਹੇ ਨੇ?
ਨਹੀਂ ਵੀ ਖਰੀਦਦੇ ਨਹੀਂ, ਕਿਉਂਕਿ ਮਟਰ ਸੌਦਾ ਮਹਿੰਗਾ ਹੀ ਹੈ, ਦਾਣਾ ਦਾਣਾ ਰੱਖ ਬਣਾ ਲੈਂਦੇ ਆ, ਆਲੂ ਬਣਾ ਲੈਂਦੇ ਹਾਂ, ਬੰਦਾ ਗਰੀਬ ਬੰਦਾ ਕੀ ਕਰੇ।
ਹੂੰ ਤੇ ਬਾਹਰੋਂ ਕਿਹੜੀ ਸਬਜ਼ੀ ਆ ਰਹੀ ਆ?
ਸਬਜ਼ੀ ਵੀਰੇ 50% ਸਬਜ਼ੀ ਬਾਹਰੋਂ ਆਉਂਦੀ ਹੈ ਜੀ, ਹਿਮਾਚਲ ਤੋਂ।
ਹਿਮਾਚਲ ਤੋਂ। ਹੂੰ
ਹਿਮਾਚਲ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਨਾਸਿਕ ਕੀ ਸਬਜ਼ੀ ਸਭ ਆਉਂਦੀ ਸਾਰੀ ਉਧਰ ਆਉਂਦੀ ਆ ਸਬਜ਼ੀ। ਆਪਣੇ ਆਪਣੇ ਤੇ ਭਿੰਡੀ, ਕਰੇਲਾ, ਬਤਾਊਂ, ਕੱਦੂ ਬਚਿਆ ਹੋਇਆ ਹੀ ਨਹੀਂ ਕੁਛ, ਹਾੜ ਸਾਰਾ ਖਰਾ ਖਤਮ ਕਰਤਾ ਸਾਰਾ ਕੁਛ।
ਹੂੰ ਜਿਹੜਾ ਪੰਜਾਬ 'ਚ ਹੋਣੇ ਵਾਲੀ ਸਬਜ਼ੀ ਆ, ਉਹ ਤਾਂ ਤੁਹਾਨੂੰ ਪ੍ਰੋਪਰ ਮਿਲ ਰਹੀ ਹੈ ਨਾ?
ਪਰ ਮਿਲਦੀ ਬਹੁਤ ਘੱਟ ਵੀਰੇ, ਲੋਕ ਤੁੜਾਈ ਨਹੀਂ ਹੋਈ, ਲੇਬਰ ਨਹੀਂ ਜਾਂਦੀ ਖੇਤਾਂ 'ਚ, ਪਾਣੀ ਖੜਿਆ ਹੋਇਆ, ਲੇਬਰ ਨਹੀਂ ਜਾ ਰਹੇ ਨਾ, ਲੇਬਰ ਕਰਕੇ ਸਾਰਾ ਸਾਰਾ ਕੰਮ ਲੇਬਰ ਕਰਕੇ ਹੁੰਦਾ ਸਾਰਾ ਕੰਮ।
ਹੂੰ ਹੂੰ
ਪਾਣੀ ਖੜਿਆ ਹੋਇਆ, ਲੇਬਰ ਜਾਂਦੀ ਨਹੀਂ ਖੇਤਾਂ 'ਚ, ਬਹੁਤ ਔਖਾ ਕੰਮ।
ਹੂੰ ਹੂੰ ਹੁਣ ਜਿਵੇਂ ਤੁਹਾਡੀ ਦੁਕਾਨ ਦੇ ਅੱਗੇ ਪਾਣੀ ਖੜਾ ਵਾ ਤੇ ਗਾਹਕ ਆ ਰਿਹਾ ਵਾ?
ਹਾਂਜੀ, ਨਹੀਂ ਵੀ ਗਾਂ ਕਿੱਥੇ ਹੁੰਦਾ, ਜੇ ਪਾਣੀ ਖੜਾ ਗਾਂ ਕਿੱਥੇ ਹੋ ਦੱਸੋ ਜੀ।
ਹੂੰ
ਪਾਣੀ ਲੋਕ ਨਿਕਲਦੇ ਨੇ, ਲੋਕ ਪਾਣੀ ਖੜਿਆ 50% ਗਾਂ ਕਿੱਥੋਂ ਉਹ ਨਹੀਂ ਹੁੰਦਾ ਨਿਕਲਦਾ, ਜਿਹੜੇ ਮਾੜਾ ਮੋਟਾ ਪਾਣੀ ਦੇ ਕੇ ਉਹ ਮੁੜ ਜਾਂਦੇ ਗਾਂ।
ਜਿਹੜਾ ਪੰਜਾਬ ਦੇ ਵਿੱਚ ਸਟੋਰਾਂ ਦੇ ਵਿੱਚ ਸਬਜ਼ੀ ਸਟੋਰ ਕੀਤੀ ਹੋਈ ਆ, ਉਹ ਤਾਂ ਤੁਹਾਨੂੰ ਮਿਲ ਜਾਂਦੀ ਕਿ ਨਹੀਂ?
ਹਾਂ, ਉਹ ਤਾਂ ਮਿਲ ਜਾਂਦੀ ਹੈ, ਹਾਂਜੀ, ਉਹ ਤਾਂ ਮਿਲ ਜਾਂਦੀ ਹੈ ਜੀ, ਜੇ ਲੱਗੀ ਰੱਖੀ ਹੋਈ ਸਟੋਰ ਨਾ, ਉਹ ਤਾਂ ਨਹੀਂ ਮਹਿੰਗੀ ਜੀ, ਉਹ ਤਾਂ ਠੀਕ, ਉਹ ਸੇਮ ਹੋਈ ਰੇਟ ਅੱਗੇ ਹੋਏ ਰੇਟ ਨੇ ਉਹਨਾਂ ਦੇ।
ਉਹਦੇ ਭਾਅ ਤਾਂ ਨਹੀਂ ਇੰਨੇ ਮਹਿੰਗੇ?
ਹਾਂਜੀ।
ਸੋ ਇੱਕ ਹੋਰ ਭਾਈ ਸਾਹਿਬ ਖੜੇ ਨੇ, ਕੀ ਨਾਮ ਆ ਤੁਹਾਡਾ?
सुशील कुमार।
ਕੀ ਕੰਮ ਕਰਦੇ ਹੋ ਤੁਸੀਂ?
फ्रूट का।
ਫਰੂਟ ਦਾ।
हाँ जी।
ਕਿੱਥੇ ਕੰਮ ਕਰਦੇ ਹੋ ਤੁਸੀਂ?
चौड़े बाजार ਤੇ।
ਚੌੜੇ ਬਾਜ਼ਾਰ। ਆ ਵਿਕਿਆ ਫਰੂਟ ਅੱਜ ਜਦਾਂ ਮੀਂਹ ਪੈਣ ਲੱਗਿਆ ਕਿ ਨਹੀਂ?
सुबह तो 200-300 रुपये बट्टे ने, बाकी सब केला सेब सब सारा सब खराब हो रहा।
ਹੂੰ ਇਹ ਤੁਸੀਂ ਰੋਜ਼ ਦੀ ਰੋਜ਼ ਖਰੀਦ ਕੇ ਲੈ ਕੇ ਆਉਂਦੇ ਹੋ ਸਬਜ਼ੀ ਮੰਡੀ ਤੋਂ?
हाँ, रोज रोज लाते हैं, रोज रोज खन्ने खन्ने माल आता है।
ਹੂੰ ਹੂੰ ਤੇ ਕਿਹੜਾ ਫਰੂਟ ਐਸਾ ਜਿਹੜਾ ਮਹਿੰਗਾ ਵਾ?
नहीं, फ्रूट तो कोई ज़्यादा सेब चल रहा, केला चल रहा, बब्बू को आ रहा, अनार, ये अनार वानार महंगा हैगा, ये 200 रुपये किलो चल रहा।
ਸੇਬ ਕੀ ਰੇਟ ਹੈ?
सेब 100 तो 120, 150 ऐसे चल रहा।
ਬਾਹਰੋਂ ਚੀਜ਼ ਕਿਹੜੀ ਲੈਂਦੇ ਹੋ ਜਿਹੜੀ ਹਿਮਾਚਲ ਵਗੈਰਾ ਤੋਂ ਆਉਂਦੀ ਹੈ?
नहीं, वहाँ तो कोई नहीं ले रहा है।
ਕੋਈ ਲੈ ਨਹੀਂ ਰਹੇ ਤੁਸੀਂ?
नहीं, कोई सब नहीं रहा है सब।
ਬਾਹਰੋਂ ਆ ਨਹੀਂ ਰਿਹਾ ਜਾਂ ਤੁਸੀਂ ਨਹੀਂ ਖਰੀਦ ਰਹੇ?
नहीं तो मैं खरीद नहीं रहा, अभी नहीं रही बात क्यों पहाड़ियाँ वहाँ सब गिर गई ना, वहाँ रास्ते बंद नहीं, इसलिए सेब वो भी नहीं आ रहा, जो आ रहा है वो भी बहुत महंगा है। हाँ, यहाँ बारिश करके खराब हो रहा है, कोई गाहक वाहक आਉਂਦਾ नहीं है, इतना ना पानी खड़ा है ਤਾ ਕਰਕੇ ਕੋਈ ਆਉਂਦਾ ਨਹੀਂ ਗਾਹਕ।
ਆ ਜਿਵੇਂ ਹੁਣ ਤੁਹਾਡਾ ਸਾਰਾ ਕੁਝ ਪਾਣੀ ਦੇ ਵਿੱਚ ਇੱਥੇ ਡੁੱਬਿਆ ਖੜਾ, ਸਵੇਰ ਦਾ ਗਾਹਕ ਗੂਕ ਆਇਆ ਨਹੀਂ ਕੋਈ?
नहीं, केले वेले वो भी सब खराब हो गए, चितरी पैगी। कल कल पूरी दिहाड़ी में पैता रहा, कल का केला लाया हुआ, आज भी सारी दिहाड़ी में पैदा रहा, सब केला वाला सब चितरी पैगी, सब खराब हो गया।
ਇੱਥੇ ਤੁਸੀਂ ਕਿਰਾਏ ਤੇ ਰਹਿੰਦੇ ਹੋ ਜਾਂ ਆਪਣਾ ਮਕਾਨ?
नहीं, किराए ते रहंदे।
ਉਹ ਤਾਂ ਨਹੀਂ ਚੋਂਦਾ ਵਗੈਰਾ?
नहीं, वो भी चुंदा।
ਉਹ ਵੀ ਚੋਂਦਾ।
हाँ जी, वो भी।
ਪਰਿਵਾਰ ਸਮੇਤ?
नहीं, कल ही है।
ਆ ਤੁਸੀਂ ਵੀ ਕਿਰਾਏ ਤੇ ਰਹਿੰਦੇ ਹੋ ਤੁਸੀਂ?
ਹਾਂਜੀ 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 ਹਾਂਜੀ।
ਠੀਕ ਠਾਕ ਆ ਉੱਥੇ?
ਹਾਂ, ਉਹ ਤਾਂ ਠੀਕ ਹੈ ਜੀ, ਅਸੀਂ ਰਹਿੰਦੇ ਉੱਥੇ ਠੀਕ ਹੈ ਜੀ।
ਆ ਸੋ ਬਿਲਕੁਲ ਗੱਲਬਾਤ ਕੀਤੀ, ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਨੇ ਮੀਂਹ ਕਾਰਨ ਜਿਹੜੇ ਘਰੋਂ ਬਾਹਰ ਨਹੀਂ ਨਿਕਲਦੇ ਔਰ ਬਾਜ਼ਾਰਾਂ ਦੇ ਵਿੱਚ ਪਾਣੀ ਖੜਾ ਹੋਣ ਕਾਰਨ ਜਿਹੜੇ ਦੁਕਾਨਾਂ ਤੱਕ ਲੋਕ ਨਹੀਂ ਪਹੁੰਚ ਕਰ ਰਹੇ। ਹੁਣ ਜਿਵੇਂ ਅਸੀਂ ਗੱਲਬਾਤ ਕੀਤੀ, ਫਰੂਟ ਵਿਕਰੇਤਾ ਨਾਲ ਵੀ ਕੀਤੀ ਔਰ ਸਬਜ਼ੀ ਵੇਚਣ ਵਾਲੇ ਨਾਲ ਵੀ ਗੱਲਬਾਤ ਕੀਤੀ, ਇਹਨਾਂ ਨੇ ਇਹ ਆਖਿਆ ਕਿ ਸਾਡੀਆਂ ਜਿਹੜੀਆਂ ਦੁਕਾਨਾਂ ਦੇ ਅੱਗੇ ਜਾਂ ਰੇਹੜੀਆਂ ਦੇ ਅੱਗੇ ਪਾਣੀ ਖੜਾ ਹੋਣ ਕਾਰਨ ਲੋਕ ਸਾਡੇ ਤੱਕ ਨਹੀਂ ਪਹੁੰਚ ਰਹੇ ਔਰ ਸਬਜ਼ੀ ਜਾਂ ਫਰੂਟ ਨਹੀਂ ਖਰੀਦ ਰਹੇ।